ਵੱਡੇ ਸਾਹਿਬਜ਼ਾਦੇ ਪਿਤਾ ਦਸ਼ਮੇਸ਼ ਜੀ ਦੇ ਜੰਗੇ ਮੈਦਾਨ ਵਿੱਚ ਲੜ ਕੇ ਕੁਰਬਾਨ ਹੋਏ, ਜੰਗੇ ਮੈਦਾਨ ਵਿੱਚ ਲੜ ਕੇ ਕੁਰਬਾਨ ਹੋਏ। ਹੁਣ ਬਾਬਾ ਜੁਝਾਰ ਸਿੰਘ ਜੀ ਵੀ ਅੱਗੇ ਆ ਗਏ, ਕਹਿੰਦੇ ਜੀ ਵੀਰ ਤਾਂ ਚਲਾ ਗਿਆ, ਹੁਣ ਮੈਨੂੰ ਵੀ ਇਜਾਜ਼ਤ ਦਿਓ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਥਾਪੜਾ ਦਿੱਤਾ। ਬਾਬਾ ਜੁਝਾਰ ਸਿੰਘ ਜੀ ਵੀ ਗਲ ਵਿੱਚ ਪਾ ਪੱਲਾ, ਬਾਬਾ ਜੁਝਾਰ ਸਿੰਘ ਜੀ ਵੀ ਗਲ ਵਿੱਚ ਪਾ ਪੱਲਾ, ਕਲਗੀਧਰ ਪਿਤਾ ਜੀ ਨੂੰ ਅਰਜ਼ ਗੁਜ਼ਾਰਦੇ ਨੇ, ਮੇਰਾ ਵੀਰ ਗਿਆ, ਮੈਂ ਵੀ ਨਾਲ ਜਾਣਾ, ਮੇਰਾ ਵੀਰ ਗਿਆ, ਮੈਂ ਵੀ ਨਾਲ ਜਾਣਾ। ਸੱਚਖੰਡ ਚੋਂ ਜੋ ਆਵਾਜ਼ਾਂ ਮਾਰਦੇ ਨੇ, ਲੈ ਕੇ ਥਾਪੜਾ ਗੁਰੂ ਦਸ਼ਮੇਸ਼ ਜੀ ਤੋਂ, ਲੈ ਕੇ ਥਾਪੜਾ ਗੁਰੂ ਦਸ਼ਮੇਸ਼ ਜੀ ਤੋਂ ਮੈਦਾਨੇ ਜੰਗ ਅੰਦਰ ਧੁੰਮਾਂ ਪਾਉਂਦੇ ਨੇ, ਮੈਦਾਨੇ ਜੰਗ ਅੰਦਰ ਧੁੰਮਾਂ ਪਾਉਂਦੇ ਨੇ। ਲਾੜੀ ਮੌਤ ਨੂੰ ਗਲ